ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਤੋਂ।
ਵੀਰੇ ਕਹਿੰਦੇ ਮੈਂ ਥੱਲੇ।
ਸੰਗਵਾ ਪਿੰਡ ਬਿਲਕੁਲ ਨਜ਼ਦੀਕ, ਸੈਦੋਂ, ਬਰਵਾਲਾ ਚੀਮਾ, ਦੁੱਬਲੀ, ਵੱਡੇ ਸਭਰਾ, ਇਹ ਪਿੰਡ ਬਿਲਕੁਲ ਇਰਦ ਗਿਰਦ, ਬਿਲਕੁਲ ਆਲੇ ਦੁਆਲੇ ਵਾਲੇ ਪਿੰਡ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਜੋੜ ਸਿੰਘ ਵਾਲੇ ਕਰਨੀ ਆ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ ਦੋਸਤੋ। ਹਰੀਕੇ ਪੱਤਨ ਤੋਂ ਵੀ ਤਕਰੀਬਨ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਆ ਸਾਰੀ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ ਪੰਜ ਕੁ ਦਿਖਾਉਣੇ ਆ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਤਿੰਨ ਵਹਿੜਾਂ ਦਿਖਾਵਾਂਗੇ ਤੁਹਾਨੂੰ, ਦੋ ਵਹਿੜਾਂ ਗੱਭਣ ਢੁਕੀਆਂ ਨੇ, ਇੱਕ ਸੂਈ ਸਵਾਈ ਵਹਿੜ ਤੇ ਦੋ ਮੱਝਾਂ ਜਿਹੜੀਆਂ ਇੱਧਰ ਤੁਸੀਂ ਦੇਖੋਗੇ, ਇੱਕ ਨੀਲੀ ਰਾਵੀ ਦੇ ਵਿੱਚ ਟੇਢੇ ਕੱਟ ਦੀ ਮੱਝ ਤੁਹਾਨੂੰ ਦਿਖਾ ਦਿਆਂਗੇ, ਸੂਈ ਸਵਾਈ ਆ, ਤੇ ਇੱਕ ਇੱਧਰ ਜਿਹੜੀ ਮੱਝ ਤੁਹਾਨੂੰ ਇੱਕ ਹੋਰ ਵੇਖਣ ਦੇ ਵਿੱਚ ਨਜ਼ਰ ਆ ਜਾਊਗੀ, ਠੀਕ ਹੈ ਜੀ, ਇਹ ਵੀ ਬਿਲਕੁਲ ਤਾਜ਼ੀ ਸੂਈ ਆ। ਸੋ ਟੋਟਲ ਪੰਜ ਨਗ, ਪੰਜਾਂ ਨਗਾਂ ਦੀ ਡਿਟੇਲ ਵੀਰ ਹਰਵੇਲ ਤੋਂ ਲੈ ਲਾਂਗੇ। ਪਸ਼ੂ ਚੰਗੇ ਆ ਤੇ ਜਿਹੜੀ ਮੇਨ ਗੱਲ ਆ ਦੋਸਤੋ, ਭਾਅ ਪੜਤਾ ਬੜਾ ਜਾਇਜ਼ ਆ, ਵਾਜਬ ਜਾਇਜ਼ ਰੇਟ ਆ। ਕਿਸੇ ਭਰਾ ਨੇ ਥੋੜੇ ਪੈਸੇ, ਜਾਇਜ਼ ਪੈਸੇ ਖਰਚ ਕਰਨੇ ਆ ਤੇ ਅੱਜ ਤੁਹਾਡੇ ਮਤਲਬ ਦਾ ਮਾਲ ਜਿਹੜਾ ਵੀਰ ਹਰਵੇਲ ਸਿੰਘ ਹੋਣਾਂ ਦੇ ਫਾਰਮ ਤੇ ਮੌਜੂਦ ਆ। ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਤਰੀਕ ਅੱਜ ਇੱਕ ਮਾਰਚ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਮਾਰਨਿੰਗ ਦੇ ਕੋਈ ਸਾਢੇ ਅੱਠ ਨੌ ਕੁ ਵਜੇ ਦਾ ਸਮਾਂ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ ਆ YouTube, Facebook, Instagram ਤੇ, ਉਹਨਾਂ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਰਾਜ ਸਾਹਿਬ?
ਬਹੁਤ ਵਧੀਆ ਵੀਰ ਹਰਵੇਲ ਸਿੰਘ, ਕਿਵੇਂ ਠੀਕ ਠਾਕ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਅੱਛਾ ਭਾਈ ਹਰਵੇਲ ਸਿੰਘ, ਮਾਲ ਫਿਰ ਇਸੇ ਤਰ੍ਹਾਂ ਹੀ ਤਕਰੀਬਨ ਡੇਲੀ ਰੂਟੀਨ ਦੇ ਵਿੱਚ ਜਿਵੇਂ ਪੰਜ ਚਾਰ ਪਸ਼ੂ ਆ ਗਏ ਚਲੇ ਗਏ।
ਬਿਲਕੁਲ ਰਾਜ ਸਾਹਿਬ, ਮਹਾਰਾਜ ਦੀ ਕਿਰਪਾ ਨਾਲ ਤਕਰੀਬਨ ਲੋਕਲ ਵੀ ਮਾਲ ਕਾਫੀ ਸੇਲ ਹੁੰਦਾ ਵਾ ਤੇ ਬਾਕੀ ਭੈਣ ਭਰਾ ਦੂਰੋਂ ਨੇੜੇ ਜਿਹੜੇ ਕਾਲ ਕਰਦੇ ਆ, ਉਹਨਾਂ ਤੱਕ ਵੀ ਪਹੁੰਚਾਈਦਾ ਵਾ ਤੇ ਦੂਰੋਂ ਨੇੜੇ ਸੱਜਣ ਬਹੁਤ ਆਉਂਦੇ ਨੇ ਤੇ ਧੰਨਵਾਦ ਉਹਨਾਂ ਸਾਰਿਆਂ ਦਾ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਹਾਂ ਇਸੇ ਤਰ੍ਹਾਂ ਹੀ ਹੈ ਵੀਰ। ਅੱਛਾ ਹਰਵੇਲ ਵੀਰ, ਅੱਜ ਮਾਲ ਤਕਰੀਬਨ ਆਪਣੇ ਕੋਲ ਤਿੰਨ ਕੁ ਨਗ ਸੂਏ ਆ, ਦੋ ਗੱਭਣ।
ਅਹ ਬਿਲਕੁਲ ਜੀ, ਦੋ ਸੂਏ, ਇੱਕ ਮੱਝ ਸੂਈ, ਸੌਰੀ ਤਿੰਨ ਸੂਈਆਂ ਨੇ, ਦੋ ਗੱਭਣਾਂ ਨੇ।
ਹਾਂਜੀ, ਦੋ ਗੱਭਣ ਆ ਗਈਆਂ ਜੀ, ਠੀਕ ਹੈ।
ਹਾਂਜੀ,
ਲਓ ਵੀ ਸ਼ੁਰੂਆਤ ਆਪਾਂ ਕਰ ਲਵਾਂਗੇ, ਠੀਕ ਹੈ ਜੀ। ਪਹਿਲੇ ਹਰਵੇਲ ਬਾਈ ਕਿਹੜੇ ਬੰਨੇ ਸ਼ੁਰੂਆਤ ਕਰਦੇ ਆ?
ਕੋਈ ਨਹੀਂ, ਇਧਰੋਂ ਕਰ ਲਈਏ ਚਾਹੇ ਉਧਰੋਂ ਕਰ ਲਈਏ, ਜਿੱਧਰੋਂ।
ਠੀਕ ਹੈ, ਇੱਕ ਨੀਲੀ ਰਾਵੀ ਦੀ ਮੱਝ ਦੋਸਤੋ ਦਿਖਾ ਦਿਆਂਗੇ, ਠੀਕ ਹੈ ਜੀ, ਜਾਇਜ਼ ਰੇਟ ਦੇ ਉੱਤੇ ਮਗਰ ਕੱਟਾ ਮੇਲ ਕਾਫ ਆ ਨੀਲੀ ਰਾਵੀ ਦਾ, ਤੇ ਦੁੱਧ ਦੀ ਥਾਂ ਦੁੱਧ ਤੁਹਾਨੂੰ ਦੱਸ ਦਿਆਂਗੇ, ਰੇਟ ਬੜਾ ਜਾਇਜ਼ ਆ, ਤੁਹਾਨੂੰ ਐਂਡ ਦੇ ਵਿੱਚ ਦਿਖਾ ਦਿਆਂਗੇ। ਟੇਢੇ ਕੱਟ ਦੇ ਵਿੱਚ ਮੱਝ ਆ, ਠੀਕ ਹੈ ਜੀ, ਸੋ ਚੰਗੀ ਆ। ਬਾਕੀ ਮੇਰਾ ਭਰਾ ਕੋਈ ਵੀ ਖਰੀਦਦਾਰ ਆਪਣਾ ਭਰਾ ਆਉਂਦਾ ਇੱਥੇ, ਆਪਾਂ ਹਮੇਸ਼ਾ ਕਹਿੰਦੇ ਸਾਰੇ ਵੀਰਾਂ ਨੂੰ ਆ ਕੇ ਇੱਕ ਟਾਈਮ ਦੋ ਟਾਈਮ ਆਪਦੀ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਪਹਿਲੇ ਨੰਬਰ ਤੋਂ ਸ਼ੁਰੂਆਤ ਕਰਦੇ ਆ। ਹਰਵੇਲ, ਕੀ ਡਿਟੇਲ ਵੇਰਵਾ ਇਹਦਾ?
ਅਹ ਬਿਲਕੁਲ ਸੰਧੂ ਸਾਹਿਬ, ਦੂਜੇ ਸੂਏ ਦੇ ਵਿੱਚ ਵੱਛੀ ਆ, ਬਾਕੀ ਆਪਾਂ ਆਪਣੀ ਸਮਝ ਆ।
ਹਾਂਜੀ ਹਾਂ
ਇਹ ਰਾਠੀ ਦਾ ਤੇ ਸਾਹੀਵਾਲ ਦਾ ਕ੍ਰਾਸ ਆ, ਰਾਠੀ ਦਾ ਤੇ ਸਾਹੀਵਾਲ ਦਾ ਕ੍ਰਾਸ ਅੰਗ ਆ।
ਠੀਕ ਹੈ ਜੀ, ਠੀਕ ਹੈ,
ਬਹੁਤ ਸੋਹਣੀ ਆ, ਠੰਡੀ ਸੀਲ ਆ ਤੇ ਚੰਗਾ ਲੇਵਾ ਕਰਮਾਂ ਵਾਲੀ ਦਾ।
ਹਾਂ ਲਓ ਜੀ।
ਤੇ ਸੂਣ ਦਾ ਜਿਹੜਾ ਸਮਾਂ ਸੰਧੂ ਸਾਹਿਬ ਚਾਰ ਪੰਜ ਦਿਨ ਬਾਕੀ ਆ।
ਹੂੰ ਹੂੰ ਹੂੰ
ਵੈਸੇ ਕਰਮਾਂ ਵਾਲੀ ਨੇ ਪੰਡਾਂ ਦੀਆਂ ਪੰਡਾਂ ਜਿਹੜੀਆਂ ਪਾਈਆਂ ਵਾ।
ਹੂੰ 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 ਇਹ ਸੂਆ ਫਿਰ ਦੂਜਾ ਹੀ ਸੂੰਦੀ ਆ, ਠੀਕ ਹੈ ਜੀ,
ਸੂਆ ਦੂਜਾ ਸੂੰਦੀ ਆ, ਬਾਕੀ ਚਲੋ ਆਪੋ ਆਪਣੀ ਸਮਝ ਆ।
ਠੀਕ।
ਬਹੁਤ ਚੰਗੀ ਆ।
ਲਓ ਵੀ ਦੂਜਾ ਸੂਆ ਦੋਸਤੋ ਸੂਣਾ, ਠੀਕ ਆ ਜੀ। ਤੇ ਕੋਈ ਰਾਠੀ ਦਾ ਵਿੱਚ ਕੋਈ ਸਾਹੀਵਾਲ ਦਾ ਕ੍ਰਾਸ ਅੰਗ ਮੰਨ ਕੇ ਸੌਦਾ ਕਰ ਲਵੇ। ਇੱਕ ਵਾਰੀ ਥੋੜੀ ਜਿਹੀ ਲਾਗਿਓ ਆਪਾਂ ਤੁਹਾਨੂੰ ਥਣਾ ਥੁਣਾ ਵੀ ਵਿਖਾ ਦਿੰਦੇ ਆ, ਵੇਖੋ ਜੀ।
ਬਾਕੀ ਸੰਧੂ ਸਾਹਿਬ ਠੰਡੀ ਬਹੁਤ,
ਠੀਕ ਆ ਜੀ। ਸੋ ਗੋਲ ਗੱਲ ਬਹੁਤ ਕਾਇਮ ਆ, ਮੋਟੇ ਥਣ ਆ ਦੇਖੋ ਜੀ।
ਠੀਕ ਹੈ, ਗੁੱਲ ਬੜਾ ਵਧੀਆ। ਬਾਕੀ ਸੰਧੂ ਸਾਹਿਬ ਇਹਦੀ ਫੈਟ ਚੰਗੀ ਰਹੂਗੀ, ਠੀਕ ਹੈ।
ਹਾਂ
ਤੇ ਸੂਣ ਵਾਲੀ ਆ ਬਿਲਕੁਲ, ਕੋਈ ਦੋ ਚਾਰ ਦਿਨ ਦੇ ਵਿੱਚ ਜਿਹੜਾ ਸਮਾਂ ਖਿੱਚੂਗੀ ਹਜੇ, ਬਾਕੀ ਬਣੀ ਅਜੇ ਵੀ ਬਹੁਤ ਆ।
ਹਾਂ ਹਾਂ ਲਓ ਵੀ ਬਿਲਕੁਲ ਫਾੜੀ ਵਾਲਾ ਚੱਡਾ ਲੇਵਾ।
ਆ ਦੇਖੋ ਬਿਲਕੁਲ ਕਿਤੇ ਸੰਧੂ ਸਾਹਿਬ ਕੋਈ ਇੰਚੀ ਟੇਪ ਨਾ ਕਰ ਸਕਦਾ, ਕਿਤੇ ਬਾਅਦ ਘਰ ਨਹੀਂ, ਬਿਲਕੁਲ ਗੁੱਲ ਬਹੁਤ ਸੋਹਣਾ ਤੇ ਠੰਡੀ।
ਹਾਂ ਬਿਲਕੁਲ ਜੀ ਬਿਲਕੁਲ।
ਤੇ ਦੁੱਧ ਸੰਧੂ ਸਾਹਿਬ ਜ਼ਿਆਦਾ ਨਹੀਂ ਕਵਾਂਗੇ, ਇਹ ਜਿੰਨਾ ਵੀ ਗਰਮੀ ਵਾਲੀਆਂ ਵਾ, ਤਿੰਨੇ ਤਿੰਨੇ ਵਹਿੜਾਂ ਗਰਮੀ ਵਾਲੀਆਂ ਕੌ ਸੰਗ ਦੇ ਵਿੱਚ ਤਿੰਨੇ ਦੀਆਂ ਤਿੰਨੇ।
ਲਓ ਜੀ। ਹਾਂ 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 ਹਾਂਜੀ
ਤੇ ਬਾਕੀ ਸੰਧੂ ਸਾਹਿਬ ਦੁੱਧ ਜਿਹੜਾ ਇਹਦਾ ਮੱਝ ਦੀ ਫੈਟ ਦਾ ਹੋਊਗਾ। ਤੇ ਸਭ ਤੋਂ ਚੰਗੀ ਗੱਲ ਆ ਕਿ ਇਹਨੂੰ ਗੁੱਲ ਲੱਗਾ ਤੇ ਠੰਡੀ ਸੀਲ ਆ।
ਹਾਂ ਬਿਲਕੁਲ। ਹਾਂ ਲਓ ਵੀ ਬਹਿਣਾ ਜਿਹੜੀਆਂ ਗਾਵਾਂ ਥਣਾਂ ਦੇ ਨਾਲ ਹੀ ਆ, ਬਾਕੀ ਥਣ ਥੁਣ ਬਹੁਤ ਸੋਹਣਾ, ਠੀਕ ਆ ਜੀ।
ਬਸ
ਤੇ ਚੱਡਾ ਲੇਵਾ ਤੁਸੀਂ ਵੇਖੋ ਬਹੁਤ ਸੋਹਣਾ ਟਿਕਾਣੇ ਤੇ ਆ, ਫਾੜੀ ਵਾਲਾ ਚੱਡਾ, ਦੁੱਧ ਚੰਗਾ ਚਵਾ ਜੂਗੀ। ਬਾਕੀ ਜਿੰਨਾ ਕੁ ਮੁੱਲ ਕਰ ਦੇਣਾ ਉਹ ਹਿਸਾਬ ਨਾਲ ਦੋਸਤੋ ਬੜੀ ਜਾਇਜ਼ ਆ ਤੇ ਵਾਜਬ ਆ, ਠੀਕ ਆ। ਹਰਵੇਲ ਕੀ ਮੁੱਲ ਕੀ ਡਿਮਾਂਡ ਦੀ ਆ?
ਮੁੱਲ ਸੰਧੂ ਸਾਹਿਬ ਨਾ ਪਚਵੰਜਾ, ਨਾ ਛਪੰਜਾ, ਨਾ ਤਰਵੰਜਾ, ਨਾ ਹੀ ਪੰਜਾਹ, ਸਾਢੇ ਸੰਤਾਲੀ ਹਜ਼ਾਰ ਦੀ ਲੈ ਦੇ।
ਹਾਂ ਹਾਂ ਸਾਢੇ ਸੰਤਾਲੀ ਦੀ,
ਬਿਲਕੁਲ ਮੁੱਲ ਇਹਦਾ ਪਚਵੰਜਾ, ਸਾਢੇ ਸੰਤਾਲੀ ਦੀ ਲੈ ਦੇ, ਬਾਕੀ ਸਾਰੀ ਛੋੜ।
ਠੀਕ ਆ ਬਈ। ਚਲੋ ਜੀ।
ਉਹਦੇ ਚੋਂ ਵੀ ਭੈਣ ਭਰਾ ਨੂੰ ਕੋਈ ਜਿਹੜਾ ਸ਼ਗਨ ਵਜੋਂ ਕਹਿ ਸਕਦੇ ਆਪਾਂ ਜਾਂ ਛੋੜ ਛੱਪੇ ਹੁੰਦੇ ਉਹ ਵੀ ਜ਼ਰੂਰ ਕਰਾਂਗੇ।
ਆ ਲਓ ਵੀ ਵਿੱਚੋਂ ਕੋਈ ਮਾਣ ਤਾਨ ਜਿਹੜਾ ਕੋਈ ਰਸਾ ਰੂਸਾ ਚੜਾਈ ਆ, ਠੀਕ ਆ ਜੀ, ਉਹ ਵੀ ਹੋ ਜਾਊਗਾ। ਸਾਢੇ ਸੰਤਾਲੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ, ਕ੍ਰੋਸ ਵੈੜ ਆ, ਠੀਕ ਆ ਜੀ। ਮੱਝਾਂ ਵਾਲਾ ਹੀ ਕੰਮ ਕਰਨਾ ਕਰਮਾਂ ਵਾਲੀ ਨੇ ਬਿਲਕੁਲ। ਦੁੱਧ ਆ ਤੇ ਵੈਸੇ ਵੀ ਇਹਨਾਂ ਕਰਮਾਂ ਵਾਲੀਆਂ ਸੰਘਣੇ ਹੁੰਦੇ ਆ, ਫੈਟ ਫੂਡ ਚੰਗੀ ਹੁੰਦੀ।
ਦੁੱਧ ਸੰਧੂ ਸਾਹਿਬ ਚੌਦਾਂ ਪੰਦਰਾਂ ਕਿਲੋ ਤੋਂ ਵੀ ਥੱਲੇ ਹੁੰਦੀ ਤੇ ਰੇਟ ਬਹੁਤ ਜਾਇਜ਼, ਸਾਢੇ ਸੰਤਾਲੀ ਦੀ ਲੈ ਦੇ।
ਹਾਂ ਠੀਕ ਆ। ਅੱਗੇ ਨੈਕਸਟ ਵੇਲਾ ਬੱਛੀ ਆਪਣੀ ਕੀ ਡਿਟੇਲ ਇਹਦੀ?
ਬਿਲਕੁਲ ਸੰਧੂ ਸਾਹਿਬ ਮੂੰਹ ਚਾਰ ਦੰਦ ਆ, ਗਰਲੈਂਡੋ ਦਾ ਤੇ ਐਚ ਐਫ ਦਾ ਕ੍ਰਾਸ ਆ, ਨਵੀਂ ਵੱਛੀ ਆ।
ਹੂੰ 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 ਠੀਕ ਹੈ ਜੀ।
ਤੇ ਬਰੀਡ ਵਾਈਜ਼ ਵੀ ਗੱਲ ਕਰੀਏ ਤਾਂ ਬਹੁਤ ਚੰਗੀ ਆ ਤੇ ਠੰਡੀ ਸੀਲ ਆ।
ਲਓ ਵੀ ਪਲੂਣ ਪਹਿਲਾ ਸੂਆ ਵੱਛੀ ਕਰੋ ਚੈੱਕ, ਠੀਕ ਆ ਜੀ।
ਬਾਕੀ ਕਰਮਾਂ ਵਾਲੀ ਲਾਉਣੀ ਬਣਾਉਂਦੀ ਆਉਂਦੀ ਆ ਤੇ ਚੰਗੀ ਆ, ਠੰਡੀ ਬਹੁਤ ਆ।
ਆ ਦੇਖੋ। ਹਾਂ ਹਾਂ
ਥਣ ਲੇਵਾ ਵੀ ਬਹੁਤ ਸੋਹਣਾ ਵਾ। ਬਾਕੀ ਜਿਹੜਾ ਸੂਣ ਦਾ ਸਮਾਂ ਇਹਦਾ ਸੰਧੂ ਸਾਹਿਬ ਹਜੇ ਖਿੱਚੂਗੀ ਪੰਜ ਸੱਤ ਦਿਨ।
ਠੀਕ ਹੈ ਜੀ। ਹਰਵੇਲ ਵੀਰੇ ਮਾੜਾ ਜਿਹਾ ਇਹਨੂੰ ਕਰੀ, ਇੱਥੇ ਖਿਲਾਰੀ ਇਹਨੂੰ ਕਰਕੇ।
ਤੋਰਾ ਤਾਰਾ ਬਹੁਤ ਚੰਗਾ ਵੱਛੀ ਦਾ।
ਆਹ ਦੇਖੋ ਸੋ ਵੱਛੀ ਦੋਸਤੋ ਮੂੰਹੋਂ ਦੰਦੀ ਚਾਰ ਆ, ਠੀਕ ਆ ਜੀ। ਚੌਕੀ ਵੱਛੀ ਤੁਹਾਨੂੰ ਦਿਖਾ ਰਹੇ ਆਪਾਂ, ਪਹਿਲਾ ਸੂਆ ਵੱਛੀ ਆ। ਬਾਕੀ ਲੇਪਟੀ ਲੂਪਟੀ ਬਹੁਤ ਸੋਹਣੀ ਹੈ, ਥੱਲਿਓਂ ਤੁਸੀਂ ਵੇਖੋ, ਠੀਕ ਆ ਜੀ। ਤੇ ਥਣਾਂ ਦੀ ਗੱਲ ਕਰ ਲਈਏ, ਥਣ ਵੈਸੇ ਵੀ ਸੂਣ ਸਵਾਉਣ ਤੋਂ ਬਾਅਦ ਚੁਆਈਆਂ ਤੋਂ ਬਾਅਦ ਨਿਕਲ ਕੇ ਹੋਰ ਵੀ ਸਾਹਮਣੇ ਆ ਜਾਣਾ।
ਸੰਧੂ ਸਾਹਿਬ ਜਿਹੜੀ ਪਲੂਣ ਹੁੰਦੀ ਆ, ਕਿਤੇ ਨਾ ਕਿਤੇ ਜਿਹੜੀ ਪਸ਼ੂ ਦੀਆਂ ਪੰਦਰਾਂ ਵੀਹ ਚੁਆਈਆਂ ਜਾ ਕੇ ਜਿਹੜਾ ਪਸ਼ੂ ਚੰਗਾ ਥਣ ਕੱਢਦਾ।
ਆਹ ਦੇਖੋ। ਹਾਂਜੀ
ਤੇ ਬਾਕੀ ਥਣ ਕਰਮਾਂ ਵਾਲੀ ਥੱਲੇ ਹੁਣ ਵੀ ਬਹੁਤ ਸੋਹਣਾ।
ਹਾਂ ਬਾਕੀ ਵੱਛੀ ਬਹੁਤ ਸੋਹਣੀ ਨਿੱਗਰ ਪਿੰਡੇ ਦੀ ਹੈ, ਠੀਕ ਆ ਜੀ।
ਬਾਕੀ ਇਸ ਸਾਈਡ ਤੋਂ ਵੀ ਥੋੜੀ ਝਾਤ ਮਰਾ ਦਿਓ।
ਤੇ ਚੌਕੀ ਮੂੰਹੋਂ ਦੰਦੀ ਚਾਰ, ਬੜੀ ਫਲੂਕੀ।
ਇਹ ਗਰਮੀ ਦਾ ਜਿਹੜਾ ਗਰਮੀ ਦਾ ਜਿਹੜਾ ਪੂਰਾ ਪੂਰਾ ਯਾਨੀ ਕਿ ਆਪਾਂ ਕਹਿ ਸਕਦੇ ਨਾ ਕਿ ਕੋਈ ਇਹਨਾਂ ਨੂੰ ਬਿਮਾਰੀ ਨਹੀਂ, ਕੋਈ ਕੁਛ ਨਹੀਂ, ਕਿ ਜਿੱਦਾਂ ਐਚ ਐਫ ਦੇ ਵਿੱਚ ਜ਼ਿਆਦਾਤਰ ਗਰਮੀ ਦੇ ਵਿੱਚ ਆਪਾਂ ਤਕਰੀਬਨ ਬੋਤਲਾਂ ਹੀ ਟੰਗ ਕੇ ਬੈਠੇ ਰਹਿੰਦੇ ਆ, ਤੇ ਘਰ ਦੇ ਗੁਜ਼ਾਰੇ ਲਈ ਬਹੁਤ ਵਧੀਆ।
ਹਾਂ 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 ਬਿਲਕੁਲ ਜੀ ਬਿਲਕੁਲ।
ਲਓ ਵੀ ਠੀਕ ਆ ਜੀ, ਬਹੁਤ ਪਿਆਰੀ ਸ਼ਾਨਦਾਰ ਕੁਆਲਿਟੀ ਦੇ ਵਿੱਚ ਬੱਚੀ ਆ, ਪਲੀ ਪਲੀਤੀ ਆ, ਬਹੁਤ ਸੋਹਣੀ ਹਾਈਟ ਕੱਦ ਮੀਡੀਅਮ ਦੇ ਵਿੱਚ, ਬਾਕੀ ਫੈਸ਼ਨ ਫੂਸ਼ਨ ਬੱਚੀ ਦਾ ਬਹੁਤ ਸੋਹਣਾ, ਠੀਕ ਆ ਜੀ।
ਹਨਾ, ਬਹੁਤ ਚੰਗੀ ਆ, ਠੰਡੀ ਸੀਲ ਆ ਫਿਰ,
ਹਾਂ, ਸੋ ਆਹ ਚੀਜ਼ਾਂ ਦਾ ਮੁੱਲ ਆ ਜਿਹੜਾ ਕਿਸਾਨ ਵੀਰੋ, ਠੀਕ ਆ।
ਚੰਗੀ ਠੰਡੀ ਪੂਰੀ ਦੀ ਪੂਰੀ, ਜਿੰਨੇ ਬਾਕੀ ਲੜਾ ਲੁੜਾ ਪੂਰੀ ਕਰਮਾਂ ਵਾਲੀ ਭਰੂਗੀ।
ਹਾਂ ਠੀਕ ਆ। ਹਰਵੇਲ ਕੀ ਡਿਮਾਂਡ ਦੀ ਵੱਛੀ ਆ, ਕਿੰਨੇ ਕੁ ਦੀ ਦੇ ਦੇਣੀ ਅੱਜ?
ਮੁੱਲ ਸੰਧੂ ਸਾਹਿਬ ਭਾਵੇਂ ਪਚਵੰਜਾ ਕਰਾ ਲਓ, ਪੰਜਾਹ ਕਰਾ ਲਓ, ਇਹ ਵੀ ਸਾਢੇ ਸੰਤਾਲੀ ਦੀ।
ਹਾਂ, ਸਾਢੇ ਸੰਤਾਲੀ ਦੀ।
ਬਿਲਕੁਲ
ਲਓ ਵੀ ਸਾਢੇ ਸੰਤਾਲੀ ਹਜ਼ਾਰ ਦੀ ਇਹ ਵੱਛੀ ਮਿਲ ਜੂਗੀ, ਠੀਕ ਆ ਜੀ। ਚੌਕੀ ਮੂੰਹ ਦੰਦੀ ਚਾਰ, ਪਲੂਣ ਪਹਿਲਾ ਸੂਆ ਵੱਛੀ ਸੂਣੀ ਹੈ, ਬੜੀ ਪਿਆਰੀ ਹੈ, ਠੀਕ ਆ ਜੀ। ਫੇਸ ਫੂਸ ਕੁਆਲਿਟੀ, ਬਾਡੀ ਬਣਤਰ ਦੀ, ਥੱਲਿਓਂ ਹਵਾਨੇ ਚੱਡੇ ਦੀ ਬਾ ਕਮਾਲ ਆ, ਠੀਕ ਆ। ਅੱਗੇ ਨੈਕਸਟ ਆਪਾਂ ਤੁਹਾਨੂੰ ਦਿਖਾ ਦਿੰਦੇ ਇੱਕ ਮੱਝ, ਇਹ ਵੀ ਤਾਜੀ ਸੂਈ ਹੈ ਸੱਜਰ।
ਸੰਧੂ ਤੀਜੇ ਸੂਏ ਦੇ ਵਿੱਚ ਆ, ਪੂਰੀ ਨਿੱਗਰ ਆ।
ਹਾਂਜੀ ਹਾਂ
ਦੁੱਧ ਥੱਲੇ ਇਸ ਟਾਈਮ ਕੋਈ ਬਾਰਾਂ ਲੀਟਰ ਹੋਊਗਾ ਇਹਦੇ।
ਠੀਕ ਹੈ ਜੀ। ਇਸ ਵਕਤ ਬਾਰਾਂ ਲੀਟਰ ਹੈ ਜੀ।
ਆ ਬਿਲਕੁਲ ਮਗਰ ਕੱਟੀ ਆ, ਵੀਹ ਦਿਨ ਦਾ ਸੂਆ ਵਾ ਤੇ ਪੂਰੀ ਨਿੱਗਰ ਆ,
ਹਾਂ ਲਓ ਜੀ, ਆਹ ਮਗਰ ਕੱਟੀ ਹੈ ਫੀਮੇਲ, ਠੀਕ ਆ ਜੀ, ਵੀਹਾਂ ਦਿਨਾਂ ਦੀ ਸੂਈ ਆ।
ਰੇਲ ਦੇ ਡੱਬੇ ਵਰਗੀ ਆ,
ਹਾਂ, ਸੋ ਬਾਰਾਂ ਲੀਟਰ ਦੁੱਧ ਦੇ ਥੱਲੇ ਇਸ ਵਕਤ ਮੌਜੂਦ ਆ, ਠੀਕ ਆ ਜੀ।
ਪੂਰੀ ਲੰਬਾਈ ਫੁੱਲ, weight ਫੁੱਲ। ਤੇ ਗੱਲ ਇਹਦੇ ਜਿਹੜੇ ਲੇਵੇ ਦੀ ਕਰਦੇ ਆਪਾਂ, ਪੂਰਾ ਨਿੱਗਰ ਆ ਬਿਲਕੁਲ, ਸੂਹ ਨੂੰ ਟੱਚ ਹੋ ਗਏ ਤੇ ਅੱਗੇ ਧੁੰਨ ਨੂੰ ਟੱਚ ਹੁੰਦਾ, ਤੇ ਠੰਡੀ ਸੀਲ ਆ ਤੇ ਚਵਾਈ ਇੱਕ ਨੰਬਰ।
ਹਾਂਜੀ ਹਾਂਜੀ ਹੂੰ ਲਓ ਜੀ, ਠੀਕ ਆ ਜੀ। ਸੋ ਕੱਦ ਬਹੁਤ ਸੋਹਣਾ, ਕੱਦ ਵੀ ਵਧੀਆ, ਸਿੰਗਲ ਹੱਡੀ ਦੀ ਆ, ਠੀਕ ਆ ਜੀ।
ਹੁਣ ਵੀ ਤੁਸੀਂ ਦੇਖ ਸਕਦੇ ਫਿਰ ਅਜੇ ਸਵੇਰੇ ਸੱਤ ਸਾਢੇ ਸੱਤ ਦਾ ਸਮਾਂ, ਹਜੇ ਚਵਾਈ ਇਹਦੀ ਹੋਣੀ ਆ ਤੇ ਬਹੁਤ ਨਿੱਗਰ ਆ।
ਹਾਂ
ਤੇ ਲੇਵਾ ਵੇਖੋ ਕਿੱਥੇ ਭਰਿਆ ਪਿਆ, ਸ਼ਾਮੀ ਇਹਦੀ ਸੱਤ ਵਜੇ ਦੀ ਚਵਾਈ।
ਠੀਕ ਹੈ ਜੀ। ਲਓ ਵੀ ਠੀਕ ਆ ਜੀ। ਸੋ ਬਾਰਾਂ ਕਿਲੋ ਜਿਹੜਾ ਇਸ ਵਕਤ ਮੌਕੇ ਤੇ ਮੌਜੂਦ ਆ, ਮਗਰ ਕੱਟੀ, ਸੋ ਵੀਹਾਂ ਦਿਨਾਂ ਦੀ ਤੀਜਾ ਸੂਆ ਸੂਈ ਹੈ ਮੱਝ, ਤੁਸੀਂ ਸਾਹਮਣੇ ਦੇਖ ਰਹੇ ਜੇ, ਠੀਕ ਆ ਜੀ। ਪਰ ਵੀਰੇ ਚਵਾਈ ਚੂਈ ਤਾਂ ਐਨ ਪੋਲੀ ਹੈ, ਭੂਲ ਛਿੱਟੇ ਤੋਂ ਰਹਿਤੀ ਆ।
ਚਵਾਈ ਸੰਧੂ ਸਾਹਿਬ ਬਹੁਤ ਵਧੀਆ ਚਵਾਈ, ਪੂਰੀ ਮਤਲਬ ਜਿਹੜੀ ਨਿੱਗਰ ਕਹਿ ਸਕਦੇ ਨਾ ਉਹ ਚਵਾਈ ਆ, ਕੋਈ ਭੂਲ ਛੱਟਾ ਨਹੀਂ ਆ, ਕੋਈ ਥਣ ਵੱਧ ਘੱਟ ਨਹੀਂ ਆ।
ਹਾਂ ਹਾਂ
ਆ ਦੇਖੋ, ਬਾਕੀ ਆਪਾਂ ਚਵਾਈ ਕਰਕੇ ਨਾਲ ਦੀ ਨਾਲ ਜ਼ਰੂਰ ਵਿਖਾਵਾਂਗੇ।
ਬਿਲਕੁਲ ਜੀ ਬਿਲਕੁਲ।
ਤੇ ਰੇਟ ਸੰਧੂ ਸਾਹਿਬ ਇਹਦਾ ਬਿਲਕੁਲ ਜਾਇਜ਼ ਰਹਿਣ ਵਾਲਾ,
ਠੀਕ ਆ।
ਮੁੱਲ ਭਾਵੇਂ ਪਚਾਨਵੇਂ ਕਰਾ ਲਓ, ਨੱਬੇ ਕਰਾ ਲਓ,
ਹਾਂਜੀ ਠੀਕ ਆ।
ਸਾਢੇ ਸਤਾਸੀ ਮੁੱਲ ਆ, ਉਹਦੇ ਚੋਂ ਵੀ ਮਾਨਤਾਨ ਪਚਾਸੀ ਹਜ਼ਾਰ ਦੀ ਦੇ ਲਿਆ ਕਰ ਦਾਂਗੇ।
ਪਚਾਸੀ ਦੀ।
ਪਚਾਸੀ ਦੀ, ਪਚਾਸੀ ਚੋਂ ਵੀ ਛੋਟ ਛੱਪਾ ਕਰ ਦਾਂਗੇ।
ਚਲੋ ਬਈ ਠੀਕ ਆ। ਲਓ ਵੀ ਪਚਾਸੀ ਹਜ਼ਾਰ ਦੇ ਵਿੱਚੋਂ ਵੀ ਮਾਨਤਨ ਹੋ ਜਾਊਗਾ, ਛੋਟ ਚੱਪਾ ਹੋ ਜਾਊਗਾ, ਠੀਕ ਆ।
ਬਾਰਾਂ ਕਿਲੋ ਦੁੱਧ,
ਸੋ ਬਾਰਾਂ ਕਿਲੋ ਬਾਰਾਂ ਸਰੀ ਇਹ ਮੱਝ ਜਿਹੜੀ ਤੁਸੀਂ ਸਾਹਮਣੇ ਦੇਖ ਲਈ ਆ, ਠੀਕ।
ਮਗਰ ਕੱਟੀ,
ਕੱਟੀ ਮਗਰ ਆ, ਫੀਮੇਲ ਬੱਚਾ ਮਗਰ ਜੇ।
ਕੋਈ ਆਨਲਾਈਨ ਵੀ ਭੈਣ ਭਰਾ ਸੌਦਾ ਕਰ ਸਕਦਾ ਆਪਣੇ ਨਾਲ।
ਹਾਂ ਲਓ ਵੀ ਅੱਗੇ ਨੀਲੀ ਰਾਵੀ ਆ ਗਈ ਹੈ, ਬਾਰਡਰ ਬਰੀਡ, ਠੀਕ ਆ ਜੀ।
ਬਿਲਕੁਲ ਸੰਧੂ ਸਾਹਿਬ ਪਿਓਰ ਨੀਲੀ, ਚੌਂ ਪੈਰਾਂ 'ਚ ਮਾਰਕਿੰਗ ਆ ਤੇ ਸੱਜੇ ਪਾਸੇ ਟੇਢਾ ਕੱਟ ਆ ਗਿਆ, ਅੱਖ ਉੱਖ ਪੂਰੀ ਬਿੱਲੀ ਤੇ ਮਗਰ ਜਿਹੜਾ ਮੇਲ ਕਾਫ ਆ ਗਿਆ।
ਹਾਂ ਹਾਂਜੀ ਹਾਂ ਹਾਂ ਲਓ ਵੀ,
ਤੇ ਅੱਜ ਸੂਈ ਨੂੰ ਜਿਹੜਾ ਪੰਜਵਾਂ ਕੁ ਦਿਨ ਆ, ਨਾੜੂ ਬੱਚੇ ਦੇ ਨਾਲ ਆ, ਤੁਸੀਂ ਦੇਖ ਸਕਦੇ ਹੋ।
ਲਓ ਜੀ ਇਹ ਕੱਟਾ, ਠੀਕ ਆ ਜੀ। ਉਹ ਨੀਲੀ ਦਾ ਕੱਟਾ ਮਗਰ ਤੇ ਨਾੜੂਆ ਨਾਲ ਬੱਚੇ ਦੇ।
ਬਿਲਕੁਲ ਨਾੜੂ ਸੰਧੂ ਸਾਹਿਬ ਨਾਲ ਆ, ਚੈੱਕ ਕਰਾਓ ਤੁਸੀਂ ਬਿਲਕੁਲ ਇਸ ਚੀਜ਼ ਨੂੰ। ਅੱਜ ਸੂਈ ਨੂੰ ਜਿਹੜਾ ਪੰਜ ਕੁ ਦਿਨ ਦਾ ਸਮਾਂ ਹੋ ਗਿਆ, ਚਾਰ।
ਠੀਕ ਹੈ ਵੀ।
ਤੇ ਦੁੱਧ ਸੰਧੂ ਸਾਹਿਬ ਚਲੋ ਬੌਲੇ ਦੀ ਗੱਲ ਕਰੀਏ, ਕਈਆਂ ਥੱਲੇ ਬਹੁਤ ਹੁੰਦਾ ਵਾ, ਕਈ ਬਹੁਤ ਘੱਟ ਦੁੱਧ ਤੋਂ ਸਟਾਰਟ ਹੁੰਦੀਆਂ।
ਹਾਂਜੀ ਹੂੰ
ਤੇ ਜਿਹੜੀ ਇਹ ਦਸ ਗਿਆਰਾਂ ਸੀਰੀ ਹੈਗੀ ਆ ਤੇ ਰੇਟ ਇਹਦਾ ਬਿਲਕੁਲ ਜਾਇਜ਼ ਰਹੂਗਾ।
ਹੂੰ ਅੱਜ ਹਰਵੇਲ ਤਿੰਨ ਚਾਰ ਕੁ ਦਿਨ ਹੀ ਹੋਏ ਸੂਈ ਨੂੰ।
ਆ ਚਾਰ ਕੁ ਦਿਨ ਹੋਏ ਇਹਨੂੰ ਸੂਈ ਨੂੰ,
ਹਾਂ
ਬਾਕੀ ਇਸ ਟਾਈਮ ਸੰਧੂ ਸਾਹਿਬ ਛੇ ਸਾਢੇ ਛੇ ਕਿਲੋ ਬੋਲਾ ਇਹਦੇ ਥੱਲੇ, ਚੋਣ ਬਹੁਤ ਵਧੀਆ ਤੇ ਠੰਡੀ ਸੀਲ ਆ।
ਠੀਕ ਆ।
ਆਹ ਦੇਖੋ, ਕੋਈ ਉਹ ਨਹੀਂ ਕਿ ਲੱਤ ਛੱਡ ਜਾਵੇ ਜਾਂ ਕੁਛ।
ਲਓ ਜੀ, ਕਰੋ ਚੈੱਕ, ਠੀਕ ਆ ਜੀ। ਲਓ ਵੀ ਸਟਾਰਟਿੰਗ ਹੀ ਆ, ਬੋਲਾ ਜਿਹੜਾ ਛੇ ਸਾਢੇ ਛੇ ਸੱਤ ਕਿਲੋ ਇਸ ਵਕਤ।
ਬੌਲਾ ਸੰਧੂ ਸਾਹਿਬ ਆਪਾਂ ਹਮੇਸ਼ਾ ਗੱਲ ਕਰਦੇ ਨੇ, ਬੌਲਾ ਕਿਲੋ ਵੀ ਹੋ ਸਕਦਾ ਤੇ ਦਸ ਕਿਲੋ ਵੀ ਹੋ ਸਕਦਾ, ਠੀਕ ਹੈ।
ਹਾਂ ਹੂੰ
ਕਈ ਸਟਾਰਟਿੰਗ ਹੀ ਸ਼ੁਰੂ ਹੋ ਜਾਂਦੀ ਆ, ਕਈ ਪਸ਼ੂ ਜਾ ਕੇ ਵੀਹਾਂ ਦਿਨਾਂ ਦੁੱਧ ਤੇ ਆਉਂਦੇ ਆ। ਬਾਕੀ ਗੱਲ ਕਰੀਏ ਇਹਦੀ ਵੇਲ ਦੀ, ਲੰਬਾਈ ਦੀ ਬਹੁਤ ਜ਼ਿਆਦਾ ਤੇ ਅੱਖ ਉੱਖ ਪੂਰੀ ਬਿੱਲੀ।
ਆ ਹਾਂ, ਲਓ ਵੀ ਸੋ ਟੇਢੇ ਕੱਟ ਦੇ ਵਿੱਚ ਆ, ਠੀਕ ਆ ਜੀ। ਸੱਜੇ ਪਾਸੇ ਟੇਢਾ ਕੱਟ, ਮਾਰਕਿੰਗ ਤੁਹਾਡੇ ਸਾਹਮਣੇ ਆ, ਚਾਰੇ ਪੈਰ ਪੂਛ ਉੱਪਰ ਤੱਕ ਵਾਈਟ।
ਤੇ
ਬਾਕੀ ਥਣ ਥੁਣ ਬਹੁਤ ਵਧੀਆ।
ਰੇਟ ਸੰਧੂ ਸਾਹਿਬ ਇਹਦਾ ਬੜਾ ਜਾਇਜ਼ ਰਹੂਗਾ।
ਮਗਰ ਵੀ ਕੱਟਾ ਨੀਲੀ ਦਾ ਮਗਰ ਕੱਟਾ ਆ ਗਿਆ। ਬਾਕੀ ਬੈਕ ਸਾਈਡ ਤੋਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਹਵਾਨੇ ਚੱਡੇ ਦੀ ਇੱਕ ਸਾਰ ਆ, ਬਿਲਕੁਲ ਪੱਧਰ ਬਖਾਲਾ। ਤੇ ਛੇ ਸੱਤ ਛੇ ਸੱਤ ਕਿਲੋ ਤੋਂ ਜਿਹੜੀ ਸਟਾਰਟਿੰਗ ਇਸ ਵਕਤ ਬੌਲੇ ਤੋਂ ਹੋਈ ਆ, ਠੀਕ ਆ। ਬਿਲਕੁਲ ਪਤਲੇ ਪਿੰਡੇ ਦੇ ਵਿੱਚ ਮੱਝ ਤੇ ਦੁੱਧ ਅੱਗੇ ਦੋਸਤੋ ਸੇਵਾ ਦਾ ਕੋਈ ਭਰਾ ਸੇਵਾ ਕਰ ਲੂਗਾ ਦੁੱਧ ਤੁਸੀਂ ਚੋ ਸਕਦੇ ਜੇ ਚੰਗਾ।
ਬਾਕੀ ਸੰਧੂ ਸਾਹਿਬ ਰੇਟ ਦੇ ਅਕੋਰਡਿੰਗ ਇਹ ਦਸ ਗਿਆਰਾਂ ਕਿਲੋ ਵੀ ਦੇਈ ਜਾਵੇ ਤੇ ਆਪਣੀ ਹੱਕ ਰਸੀ ਹੁੰਦੀ ਆ, ਤੇ ਦਸ ਦੀ ਤਾਂ ਹੈਗੀ ਆ।
ਹਾਂ ਨਾ
ਤੇ ਬਾਕੀ ਸੇਵਾ ਦਾ ਪਤਾ ਨਹੀਂ ਕਰਕੇ ਕੋਈ ਕਿੱਥੇ ਦੀ ਕਿੱਥੇ ਇਹਨੂੰ ਚੋਲੇ ਇਹਦੇ ਥੱਲੇ।
ਬਸ ਜੀ ਬਸ।
ਬਾਕੀ ਚਮੜੀ ਚੁਮੜੀ ਪੂਰੀ ਪਤਲੀ ਆ।
ਹਾਂ, ਲੇਕਿਨ ਫਿਰ ਮੱਝ ਚੰਗੀ ਆ। ਬਾਕੀ ਹੁਣ ਚਲੋ ਬੋਲਾ ਕੋਈ ਛੇ ਸੱਤ ਕਿਲੋ ਹੈਗਾ ਉਸ ਹਿਸਾਬ ਕਿਤਾਬ ਤੇ ਕੀ ਡਿਮਾਂਡ?
ਹਾਂ ਬਿਲਕੁਲ ਜੀ, ਛੇ ਕਿਲੋ ਇਸ ਟਾਈਮ ਇਹਦੇ ਥੱਲੇ। ਡਿਮਾਂਡ ਸੰਧੂ ਸਾਹਿਬ ਆਪਾਂ ਫੋਨ ਤੇ ਕਰਾਂਗੇ ਇਹਦੀ, ਕਿਉਂਕਿ ਕਿਸੇ ਵਪਾਰੀ ਭਰਾ ਨਾਲ ਸੌਦਾ ਹੁੰਦਾ ਫਿਰਦਾ ਤੇ ਜੇ ਕੱਲ ਨੂੰ ਕੀ ਹੁੰਦਾ ਕਿ ਰੇਟ ਨੰਗਾ ਹੁੰਦਾ ਅਗਲੇ ਦਾ।
ਅੱਛਾ ਜੀ, ਅੱਛਾ ਅੱਛਾ ਅੱਛਾ। ਚਲੋ ਲਓ ਵੀ ਇਹਦੇ ਰੇਟ ਦੀ ਦੋਸਤੋ ਖਾਸ ਤੌਰ ਤੇ ਤੁਸੀਂ ਫੋਨ ਤੇ ਕਾਲ ਕਰਕੇ ਗੱਲਬਾਤ ਕਰ ਲਿਓ, ਠੀਕ ਆ ਜੀ। ਮੁੱਲ ਜਿਹੜਾ ਬੜਾ ਜਾਇਜ਼ ਆ ਵੈਸੇ, ਚਲੋ ਕਿਸੇ ਵੀਰ ਨਾਲ ਗੱਲਬਾਤ ਚੱਲਣ ਡਈ ਉਹਨਾਂ ਵੀ ਗਾਂਹ ਜਾ ਕੇ ਸੇਲ ਸੂਲਾਂ ਕਰਨੀ ਹੋਵੇ, ਠੀਕ ਆ। ਇਸ ਕਰਕੇ ਮੁੱਲ ਜਿਹੜਾ ਫੋਨ ਤੇ ਹੋ ਜਾਊਗਾ। ਟੇਢੇ ਕੱਟ ਦੇ ਵਿੱਚ, ਮੂੰਹ ਮੱਥੇ ਦੀ ਚੰਗੀ ਆ, ਥਣਾਂ ਦੀ ਸਾਫ ਸੁਥਰੀ ਆ, ਠੀਕ ਆ। ਇਧਰ ਇੱਕ ਤੁਹਾਨੂੰ ਵਹਿੜ ਆਪਾਂ ਦਿਖਾ ਦਿੰਦੇ ਆ, ਇਹ ਸੂਈ ਸਵਾਈ ਆ, ਠੀਕ ਆ ਜੀ। ਤੇ ਬਿਲਕੁਲ ਤਾਜੀ ਸੂਈ ਆ, ਮਗਰ ਵੱਛੀ ਆ। ਹਰਵੇਲ ਸੂਆ ਕਿੰਨਵਾਂ ਹੈ?
ਸੰਧੂ ਸਾਹਿਬ ਦੂਜਾ ਸੂਆ ਵੱਛੀ ਆ, ਇਹ ਜਰਸੀ ਦਾ ਤੇ ਐਚ ਐਫ ਦਾ ਕ੍ਰਾਸ ਆ।
ਹਾਂਜੀ ਠੀਕ ਹੈ ਬਾਈ।
ਗੱਲ ਇਹਦੇ ਸਰੀਰ ਪੱਖ ਦੀ ਕਰੀਏ ਤੇ ਜਰਸੀ ਵਾਲਾ, ਠੀਕ ਆ, ਜਿੱਦਾਂ ਜਰਸੀ ਦਾ ਸਰੀਰ ਹੁੰਦਾ ਪੰਜਾਬ ਵਾਲੀ ਦਾ, ਤੇ ਠੀਕ ਆ, ਲੇਵਾ ਜਿਹੜਾ ਇਹਨੂੰ ਐਚ ਐਫ ਵਾਲਾ ਲੱਗਾ ਤੇ ਬਹੁਤ ਚੰਗੀ ਆ।
ਹਾਂਜੀ ਹਾਂ ਠੀਕ ਹੈ ਜੀ। ਲਓ
ਤੇ ਬਾਕੀ ਗੱਲ ਸੰਧੂ ਸਾਹਿਬ ਇਸ ਟਾਈਮ ਇਹਨੂੰ ਸੂਈ ਨੂੰ ਤੀਜਾ ਹੀ ਦੇਣਾ ਤੇ ਦੁੱਧ ਕਰੀਬ ਇਹਦੇ ਥੱਲੇ ਇਸ ਟਾਈਮ ਕੋਈ ਦਸ ਲੀਟਰ ਹੋਊਗਾ, ਨੌ ਦਸ ਬੋਲਾ, ਤੇ ਠੰਡੀ ਸੀਲ ਆ।
ਠੀਕ ਹੈ ਬਾਈ। ਠੀਕ, ਨੌ ਦਸ ਬੋਲਾ ਹੀ ਆ।
ਤੇ ਬਾਕੀ ਸਾਨੂੰ ਸਾਹਿਬ ਆਹ ਚੀਜ਼ ਵੇਖੋ ਸਪੈਸ਼ਲ, ਸਾਡੇ ਨਾ ਕਰਨੈਲ ਸਿੰਘ ਚੌਕੀਦਾਰ ਹੁੰਦਾ ਸੀ, ਉਹਦੇ ਕੋਲ ਇੱਕ ਕੁੰਡੀ ਬੱਕਰੀ ਹੁੰਦੀ ਸੀ ਤੇ ਆਖਣਾ ਬਾਪੂ ਬੱਕਰੀਆਂ ਦੇ ਸਿੰਗ ਕੁੰਡੇ ਕਿਵੇਂ, ਤੇ ਇਦਾਂ ਦੇ ਉਹਦੇ ਸੀ।
ਠੀਕ। ਹਾਂ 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 ਹਾਂ
ਸੰਧੂ ਸਾਹਿਬ ਵੇਖੋ ਵੀ ਇਹਦੀ ਉਂਗਲ ਵੀ ਨਹੀਂ ਨਿਕਲਦੀ, ਠੀਕ ਆ, ਇੰਨਾ ਜ਼ਿਆਦਾ ਕਹਿੰਦਾ ਨਾ ਰੁਪਈਆ, ਇਹਦੇ ਵਿੱਚ ਇਹਦੀ ਉਂਗਲ ਵੀ ਨਹੀਂ ਨਿਕਲਦੀ ਹਨਾ, ਫਸ ਨਾ ਜਾਵੇ ਵੀ ਜਿੱਦਾਂ ਚਾਹ ਦੀ ਕੱਪ ਦੀ ਡੰਡੀ 'ਚ ਕਈ ਵਾਰ ਫਸ ਜਾਂਦਾ ਹੁੰਦਾ ਹਨਾ।
ਹਾਂ ਹਾਂ ਵੀ ਫਸ ਨਾ ਜਾਵੇ ਕਿਤੇ। ਆਹੋ ਹਾਂ ਹਾਂ
ਉਹ ਕੋਈ ਬਜ਼ੁਰਗ ਗਿਆ ਸੀ ਕੁੜਮਾਂ ਦੇ ਹਨਾ, ਤੇ ਜਾ ਕੇ ਤੇ ਉਹਨਾਂ ਨੇ ਉਹ ਪੜ੍ਹੇ ਲਿਖੇ ਅੱਗੋਂ, ਤੇ ਉਹ ਵਿਚਾਰਾ ਦੇਸੀ, ਤੇ ਜਾ ਕੇ ਉਹਨੇ ਭਾਊ ਘਰੇ ਨਹੀਂ, ਬੀਬੀਆਂ ਨੇ ਚਾਹ ਰੱਖਤੀ, ਚਾਹ ਰੱਖਤੀ ਤੇ ਉਹ ਕੀ ਹੋਇਆ ਵੀ ਸੰਧੂ ਉਹਨੇ ਬਾਪੂ ਨੇ ਕਰਦਿਆਂ ਕਰਦਿਆਂ ਗੱਲ ਤੇ ਕਿਤੇ ਉਂਗਲ ਫਸਾ ਲਈ ਕੁੰਡੇ 'ਚ।
ਹਾਂ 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 ਕੁੰਡੀ ਜਾ ਉਹਦੇ ਕੱਪ ਦੀ ਚ।
ਉਹ ਆਖਣ ਬਾਪੂ ਕੱਪ ਛੱਡ, ਬਾਪੂ ਕੱਪ ਲੈ ਜਾਂਦੇ ਨਿਕਲੇ ਨਾ, ਉਹ ਕੋਈ ਨੀ ਡੱਡਿਆ ਬਹਿ ਜਾ ਪੁੱਤਰਾ ਬਹਿ ਜਾ, ਕਰਦੇ ਗੱਲ ਕਰਦੇ ਗੱਲ।
ਹਾਂ ਉਹ ਉਂਗਲ ਨਿਕਲੇ ਵਿੱਚ। ਹਾਂ ਹਾਂ,
ਉਹ ਫਿਰ ਕਰਦਾ ਕਰਦਾ ਬਾਪੂ ਨੇ ਆ ਕੇ ਦੱਸਣਾ ਹੀ ਪਿਆ ਵੀ ਆ ਪੰਗਾ ਨਵਾਂ ਪੈ ਗਿਆ, ਨਵਾਂ ਪੈ ਗਿਆ।
ਆਹ ਪੰਗਾ ਨਵਾਂ ਪੈ ਗਿਆ ਯਾਰ।
ਤੇ ਫਿਰ ਕੀ ਪਲਾਕ ਨਾਲ ਤੋੜ ਤਾੜ ਕੇ ਤੇ ਚਲੋ ਡੰਡੀ ਤੋੜੀ ਹੈ।
ਲੈ ਲੈ ਚਾਹ ਦਾ ਕੱਪ ਹੈ,
ਉਹ ਗੱਲ ਆ ਵੀ ਸੰਧੂ ਵਾਕਿਆ ਕਿਤੇ ਉਂਗਲ ਫਸ ਜੇ ਤੇ ਕੱਢਣੀ ਔਖੀ ਹੈ, ਫਿਰ ਮਹਿੰਗਾ ਪੈ ਜਾਣਾ ਹੈ।
ਲੈ ਵੀ ਚਾਹ ਦਾ ਕੱਪ ਹੀ ਮਹਿੰਗਾ ਪੈ ਜਾਂਦਾ ਸੀ। ਲਓ ਵੀ ਬੱਚੀ ਦੋਸਤੋ ਕਰੋ ਚੈੱਕ। ਪਰ ਵੇਲੇ ਇੱਕ ਵਾਰੀ ਫੇਰ ਦੱਸ ਦਈਏ, ਕਨਫਰਮ ਕਰਾ ਦਈਏ ਬੌਲਾ ਕਿੰਨਾ ਕੁ ਆਪਾਂ।
ਬੋਲਾ ਸੰਧੂ ਸਾਹਿਬ ਨੌ ਦਸ ਕਿਲੋ ਹੋਊਗਾ, ਚੋਣ ਬਹੁਤ ਚੰਗੀ, ਮਗਰ ਵੱਛੀ ਆ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਨੌ ਦਸ ਕਿਲੋ ਦੋਸਤੋ ਬੌਲਾ, ਨੌ ਦਸ ਕਿਲੋ ਬੌਲਾ, ਠੀਕ ਹੈ ਜੀ ਇਸ ਵਕਤ।
ਬਿਲਕੁਲ ਸਿੰਗੇ ਦੇ ਕੱਪ ਦੀਆਂ ਡੰਡੀਆਂ ਵਰਗੇ ਆ,
ਹਾਂ, ਸੋ ਮਗਰ ਵੱਛੀ ਆ ਗਈ ਹੈ, ਠੀਕ ਹੈ ਜੀ। ਬਹੁਤ ਸੋਹਣੀ ਵੈੜ ਆ, ਬਾਕੀ ਥੱਲਿਓਂ ਚੱਡੇ ਚੁੱਡੇ ਦੀ ਬੜੀ ਸਾਫ਼ ਆ, ਚਾਰੇ ਥਾਣ ਪੰਜਵੀਂ ਫੋੜ ਨਹੀਂ ਹੈਗੀ, ਤੁਹਾਨੂੰ ਨਾਲ ਦਿਖਾਈ ਦਊਗੀ।
ਬਹੁਤ ਚੰਗੇ,
ਤੇ ਮੀਡੀਅਮ ਜੀ ਹਾਈਟ ਦੇ ਵਿੱਚ ਆ, ਵੱਛੀ ਮਗਰ ਆ ਗਈ, ਠੀਕ ਹੈ ਜੀ। ਤੇ ਜਿੰਨੇ ਕੁ ਰੇਟ ਭਾਅ ਦੀ ਆ ਉਸ ਹਿਸਾਬ ਕਿਤਾਬ ਦੀ ਵੱਛੀ ਤੁਹਾਨੂੰ ਬੜੀ ਜਾਇਜ਼ ਲੱਗਣੀ ਅੱਜ, ਠੀਕ ਆ। ਦੁੱਧ ਗਰਮ ਵਾਲੀ ਦੀ ਚਵਾਈ ਆ ਨਾ ਚੰਗਾ, ਇਸ ਵਕਤ ਕੋਈ ਨੌ ਦਸ ਨੌ ਦਸ ਕਿਲੋ ਬੋਲ ਦੀ ਸਟਾਰਟਿੰਗ ਆ।
ਬਹੁਤ ਸੋਹਣੀ ਆ ਕਰਮਾਂ ਵਾਲੀ। ਚਲੋ ਰੇਟ ਬਹੁਤ ਜਾਇਜ਼ ਆ। ਮੁੱਲ ਸੰਧੂ ਸਾਹਿਬ ਇਹਦਾ ਸਾਢੇ ਅੜਤਾਲੀ ਨਾ ਸਾਢੇ ਸੰਤਾਲੀ ਨਾ ਪੰਤਾਲੀ, ਬਤਾਲੀ ਹਜ਼ਾਰ ਦੀ ਵੈਟ ਦੇ ਦਾਂਗੇ।
ਹਾਂ ਹਾਂ ਹਾਂ, ਮੈਂ ਕਹਿਣ ਲੱਗਾ ਸੀ ਵੀ ਗੱਲ ਕਿੱਥੇ ਕੁ ਬਣੂ ਫਿਰ।
ਹਾਂ ਬਤਾਲੀ ਤੇ ਨਾਲ ਦੀ ਨਾਲ ਹੀ ਬਣਾਤੀ ਆਪਾਂ, ਹਾਂ ਬਤਾਲੀ ਹਜ਼ਾਰ ਦੀ ਲੈ ਦੇ।
ਬਤਾਲੀ ਤੇ ਬਤਾਲੀ ਹਜ਼ਾਰ ਤੇ ਲੈ ਵੀ। ਲਓ ਵੀ ਬਿਆਲੀ ਹਜ਼ਾਰ ਦੀ ਇਹ ਵੱਛੀ ਦੋਸਤੋ ਤੁਹਾਨੂੰ ਮਿਲ ਜਾਣੀ ਆ।
ਇਧਰ ਠੰਡੀ ਸੀ।
ਬਾਕੀ ਸਭ ਤੋਂ ਅੱਜ ਅੱਜ ਐਂਡ ਤੋਂ ਐਂਡ ਮਗਰ ਵੱਛੀ ਆ। ਇਹ ਅੱਜ ਵੀਰ ਹਰਵੇਲ ਦੇ ਫਾਰਮ ਤੇ ਦੋਸਤੋ ਪੰਜ ਨਗ ਸੀਗੇ, ਦੋ ਗੱਭਣ ਤੇ ਤਿੰਨ ਸੂਏ ਸਵਾਏ ਪਸ਼ੂ ਆ, ਠੀਕ ਆ। ਬਾਕੀ ਦੁੱਧ ਦੀ ਥਾਂ ਦੁੱਧ ਵੀ ਤੁਹਾਨੂੰ ਨੋਟ ਕਰਾ ਦਿੱਤਾ, ਰੇਟ ਬੜਾ ਜਾਇਜ਼ ਆ ਤੇ ਜਾਇਜ਼ ਰੇਟ ਆ, ਠੀਕ ਆ ਜੀ। ਥੋੜੇ ਪੈਸੇ ਕਿਸੇ ਭਰਾ ਸੱਜਣ ਨੇ ਖਰਚ ਕਰਨੇ ਆ, ਤੁਹਾਡੇ ਮਤਲਬ ਦਾ ਹੀ ਮਾਲ ਅੱਜ ਸਾਰਾ। ਫਿਰ ਇੱਕ ਨੰਬਰ ਕਰ ਦਿਓ ਸਾਂਝਾ ਆਪਣਾ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਡਬਲ ਨਾਈਨ ਜ਼ੀਰੋ ਸਿਕਸ ਥ੍ਰੀ eight two zero two five.
ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।